ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਸਾਰੇ, ਉਮੀਦ ਕਰਦਾ। ਤੇ ਅੱਜ ਆਪਾਂ ਡਰਮੀ ਮੋਡੀਫਾਈ ਕਰਨ ਲੱਗੇ ਹਾਂ, ਠੀਕ ਆ ਮਿੱਤਰੋ। ਤੇ ਅੱਜ ਆਪਾਂ ਪਾਉਣ ਲੱਗੇ ਹਾਂ ਪਟੇ, ਦਿਖਾਉਣੇ ਤੁਹਾਨੂੰ ਕਿਵੇਂ ਇਹਦੇ। ਤੇ ਫਟੇ ਫਿਰ ਨਵੇਂ ਲਿਆਉਣੇ ਪਏ। ਤੇ ਪਟੇ ਦੇਖ ਲਓ ਕੀ ਹਾਲ ਹੈ ਇਹਦਾ। ਪਟਿਆਂ ਵਿੱਚ ਮੈਂ ਇਸ ਤਰ੍ਹਾਂ ਸਪਰੇਅ ਕੀਤੀ ਸੀਗੀ, ਠੀਕ ਆ, ਕੁੰਡਾ ਪਾ ਕੇ ਖੇਤ ਨਾਲ ਲੈ ਗਿਆ ਸੀਗਾ। ਪਹਿਲਾਂ ਕੁੰਡਾ ਸੀਗਾ, ਡਿੱਗ ਪਿਆ ਉਹ, ਇੱਥੇ ਆਇਆ ਹੀ ਨਹੀਂ। ਫਿਰ ਨਾਲ ਲੈ ਕੇ ਗਿਆ ਸੀ ਮੇਖ ਜੀ, ਡਿੱਗ ਡੁੱਗ ਪਈ, ਟੁੱਟ ਜੇ, ਉਹ ਟੁੱਟ ਗਿਆ ਦੂਜਾ ਵੀ। ਉਹ ਦਿਨ ਮੇਖ ਲੈ ਗਿਆ ਨਾਲ, ਮੇਖ ਟਪਾ ਕੇ ਆਈ ਸਾਰੀਆਂ ਡਰਮੀਆਂ, ਪੰਜ ਛੇ ਡਰਮੀਆਂ ਪਾਈਆਂ, ਠੀਕ ਆ। ਆਪਾਂ ਇਹ ਕੰਮ ਕਰਨਾ ਹੁਣ ਆਪਾਂ ਡਰਮੀ ਦਾ ਮੋਡੀਫਾਈ। ਇਹਦੇ ਆਪਾਂ ਪਟੇ ਪਾਉਣੇ ਹੁਣ ਵੱਡੀ ਡਰਮੀ ਜਿਹਦੇ ਵਿੱਚ ਇੰਜਨ ਲੱਗਿਆ ਹੁੰਦਾ, ਉਹਦੇ ਪਟੇ ਲਿਆਂਦੇ ਆਪਾਂ, ਇਹਦੇ 'ਚ ਪਾਵਾਂਗੇ, ਠੀਕ ਆ। ਬਾਕੀ ਜਿੱਥੋਂ ਇਹ ਟੁੱਟੀ ਗਈ ਥੋੜ੍ਹੀ ਮੋਟੀ ਤਾਂ ਘੱਟ ਗਈ ਥੋੜ੍ਹੀ, ਹੋਰ ਇੱਥੇ ਫੈਵਿਕਵਿਕ ਲਾਉਣਾ ਪਊਗਾ ਇੱਥੇ, ਠੀਕ ਆ। ਟੁੱਟ ਗਈ ਹੈ ਇੱਥੋਂ, ਆਪਾਂ ਇਹਨੂੰ ਕਰਦੇ ਹਾਂ ਹੁਣ ਆਪਾਂ ਮੋਡੀਫਾਈ, ਠੀਕ ਆ। ਤੇ ਇਹਦੇ ਪਟੇ ਲਾਉਣੇ ਆ ਹੁਣ ਆਪਾਂ ਨਵੇਂ, ਕਿਹੜੇ ਲਿਆਂਦੇ ਉਹ ਆ ਪਏ ਆ, ਠੀਕ ਆ। ਇਹ ਪਟੇ ਲਾਵਾਂਗੇ ਆਪਾਂ ਇਹਦੇ 'ਤੇ, ਨਵੇਂ ਪਟੇ ਲਿਆਂਦੇ ਆ ਮਲੋਟੋਂ ਜਾ ਕੇ, ਠੀਕ ਹੈ। ਤੇ ਮੈਂ ਕਿਹਾ ਚੇਂਜ ਕਰਕੇ ਪਟੇ ਯਾਰ, ਆਹ ਪਟਿਆਂ ਤੇ ਆਹ ਪਟਿਆਂ 'ਚ ਫਰਕ ਆ ਨਾ ਪੂਰਾ। ਆਹ ਪਟੇ ਲਾਉਣੇ ਹੁਣ ਆਪਾਂ ਨਵੇਂ ਇਹਦੇ ਡਰਮੀ ਦੇ, ਠੀਕ ਹੈ। ਤੇ ਕਰਦੇ ਹਾਂ ਹੁਣ ਆਪਾਂ ਇਹਨੂੰ ਫੁੱਲ ਮੋਡੀਫਾਈ। ਤੇ ਚੱਕ ਲਈ ਆਪਾਂ ਬਲੇਡ ਵੱਢਣੇ ਆ, ਪੁਰਾਣੇ ਪਟੇ ਵੱਢਣੇ ਆ, ਹੁਣ ਆਪਾਂ ਨਵੇਂ ਲਾਵਾਂਗੇ, ਫਿਰ ਵੇਖਾਂ ਕੀ ਬਣਦਾ। ਆਜੋ ਮਿੱਤਰੋ, ਲੈ ਕੇ ਆਈਏ ਬਲੇਡ। ਆਪਾਂ ਚੱਕ ਲੈਂਦਾ ਬਲੇਡ, ਠੀਕ ਆ। ਸਟੈਂਡ ਤੇ ਲਾ ਕੇ ਮੋਬਾਈਲ ਨੂੰ ਤੇ ਦੇਖੀ ਦੇਖੀ ਜਾਊਗਾ, ਠੀਕ ਆ। ਇਸ ਤਰ੍ਹਾਂ ਆਪਾਂ ਲਾ ਦਿੰਦੇ ਹਾਂ ਇਹਨੂੰ। ਤੇ ਆਪਾਂ ਫਿਰ ਬਦਲਦੇ ਹਾਂ ਪਟੇ, ਪਟੇ, ਪਟੇ। ਤੇ ਆ ਜਾਓ ਮਿੱਤਰੋ, ਹੁਣ ਪਟੇ ਬਦਲਦੇ ਦਿਖਾਉਂਦੇ ਤੁਹਾਨੂੰ ਕਿੱਦਾਂ ਦੇ ਸੀ ਪਟੇ। ਇਸ ਤਰ੍ਹਾਂ ਦੇ ਪਟਿਆਂ ਤੋਂ ਖਹਿੜਾ ਛੁੱਟ ਗਈ, ਆਹ ਲਿਆਂਦੇ ਆਪਾਂ ਨਵੇਂ, ਠੀਕ ਹੈ। ਕਰਦੇ ਹਾਂ ਆਪਾਂ ਰੈਡੀ। ਆਪਾਂ ਪੁਰਾਣੇ ਵੱਢਣੇ ਪਟੇ, इसको ਆਪਾਂ पता ऐसे भरते हैं, तो आपने कभी देखा नहीं होगा। ਤੇ ਹੁਣ ਆਪਾਂ ਲਾਉਂਦੇ, ਠੀਕ ਆ, ਪਟੇ ਲਾ ਦਿੰਦੇ ਇਹਦੇ ਆਪਾਂ। ਚੱਕੋ ਵੀ ਇੱਕ ਪੱਟਾ ਆਪਾਂ ਪੱਟਦਾ, ਠੀਕ ਹੈ। ਦੂਜਾ ਵੀ ਵੱਢ ਦਿੰਦੇ ਹਾਂ।
ਚੱਕੋ ਵੀ, ਕਰਤਾ ਕੰਪਲੀਟ, ਠੀਕ ਹੈ। Okay, bye bye. ਜਾਓ ਜਾਓ ਜਾਓ। ਤੇ ਇਹਨਾਂ ਨੂੰ ਆਓ ਜੀ, ਆਓ ਆਓ। ਤੇ ਆਪਾਂ ਪਹਿਲਾਂ ਲਾਉਣਾ ਇਹਦਾ ਠੀਕ ਹੈ, ਇੱਧਰ ਸੈੱਟ ਕਰਕੇ ਉਹਦੇ ਗਲਤ ਹੋਏ ਪਏ ਆ। ਇੱਥੇ ਆਪਾਂ ਪਹਿਲਾਂ ਫੇਵਿਕਵਿਕ ਲਾਵਾਂਗੇ, ਫੇਰ ਹੀ ਇਹਨੂੰ ਆਪਾਂ ਕਰਦੇ ਹਾਂ, ਠੀਕ ਹੈ। ਫੇਵਿਕਵਿਕ ਲਾ ਕੇ ਫਿਰ ਲਾਉਣੇ ਆਪਾਂ ਇਹਨਾਂ ਨੂੰ। ਫੇਵਿਕਵਿਕ ਲੈ ਲਈਏ ਆਪਾਂ। ਤੇ ਆਪਾਂ ਲੈ ਲਿਆ ਫੈਵੀਕੋਲ, ਠੀਕ ਆ। ਯੈਸ, ਤੇ ਲਾਵਾਂਗੇ ਇੱਥੇ ਆਪਾਂ ਥੋੜ੍ਹੀ ਜਿਹੀ, ਇਸ ਤਰ੍ਹਾਂ ਲਾਵਾਂਗੇ ਫੈਵੀਕੋਲ ਆਪਾਂ ਇੱਥੇ ਲਾਉਣਾ ਇਹਦਾ। ਟੁੱਟੀ ਪਈ।
ਚੁੱਕੋਗੇ ਆਪਾਂ ਠੀਕ ਆ। ਆਪਾਂ ਲਾ ਖੜ ਜੂਗਾ। ਆਪਾਂ ਲਾ ਇਸ ਟਾਈਮ, ਠੀਕ ਆ। ਆਪਾਂ ਪਾਤੇ ਆ ਮਿੱਤਰੋ, ਠੀਕ ਆ। ਪਟੇ ਪੂਰੇ ਕੱਸਤੇ ਆ, ਠੀਕ ਆ, ਚੰਗੀ ਤਰ੍ਹਾਂ ਆਪਾਂ ਲਾਤਾ ਜੁਗਾੜ ਖਾਨਾ ਪੂਰਾ ਵਧੀਆ ਬਣਾਤੇ ਆ, ਠੀਕ ਆ। ਤੇ ਪਟੇ ਪੁਟੇ ਪੂਰੇ ਆਪਾਂ ਕੱਸਤੇ ਚੰਗੀ ਤਰ੍ਹਾਂ, ਕੋਈ ਕੱਚ ਨਹੀਂ, ਠੀਕ ਆ। ਚੰਗੀ ਤਰ੍ਹਾਂ ਪਟੇ ਕੱਸ ਚੁੱਕੇ ਆ ਪੂਰੇ ਵਧੀਆ।
ਤੇ ਵੱਡੀ ਡਰਮੀ ਦੇ ਪਟੇ ਲਾ ਤੇ ਛੋਟੀ ਡਰਮੀ ਦੇ, ਠੀਕ ਹੈ ਮਿੱਤਰੋ, ਦੇਖ ਸਕਦੇ ਹੋ ਆਪ ਲੋਕ, ਠੀਕ ਹੈ। ਤੇ ਆਪਾਂ ਪੂਰੀ ਐਂਡ ਚੀਜ਼ ਕਰਤੀ, ਇਹਨੂੰ ਕਰਤੀ ਮੋਡੀਫਾਈ, ਠੀਕ ਹੈ। ਪਟੇ ਲਾ ਕੇ ਮੋਡੀਫਾਈ ਹੋ ਜਾਂਦੀ ਹੈ। ਬਾਕੀ ਤੋਂ ਟੁੱਟੀ ਸੀ, ਉੱਥੋਂ ਆਪਾਂ ਕਰਤਾ ਫੈਵੀਕੋਲ ਲਾਤਾ ਗੇਰਾਂ ਦਾ, ਠੀਕ ਹੈ। ਤੇ ਅੱਜ ਚਲਾ ਨਹੀਂ ਇਹਦੇ MC, ਠੀਕ ਹੈ। ਤੇ ਹੁਣ ਪੂਰੀ ਵਧੀਆ ਬਣ ਗਈ ਹੈ, ਠੀਕ ਹੈ। ਕੋਈ ਕੱਚ ਨਹੀਂ ਹੈ ਚ, ਪੋਲੇ ਪੋਲੇ ਬਣ ਗਏ, ਬੱਦਰੀਆਂ ਖੁੱਭੀ ਜਾਂਦੀਆਂ ਸੀ, ਠੀਕ ਹੈ। ਤੇ ਫਿਰ ਦੇਖਦੇ ਹਾਂ ਹੁਣ ਆਪਾਂ ਚਲਾ ਕੇ ਦੇਖਾਂਗੇ ਕਿਵੇਂ ਚੱਲਦੀ ਹੈ। ਪੂਰੀ ਐਂਡ ਚੱਲੇਗੀ, ਠੀਕ ਹੈ। ਕਰਦੇ ਹਾਂ ਫਿਰ ਆਪਾਂ ਚੈਕਿੰਗ ਇਹਦੀ। ਤੇ ਇਹ ਹੋ ਗਿਆ ਆਪਣਾ ਕੰਮ ਨਿਬੜ ਚੁੱਕਿਆ ਇਸ ਟਾਈਮ ਮਿੱਤਰੋ, ਠੀਕ ਹੈ। ਪੱਟੇ ਪੁੱਟੇ ਆਪਾਂ ਲਾ ਤੇ ਇਹਦੇ ਤੇ ਨਿਬੇੜਤਾ ਕੰਮ ਇਹਦਾ ਆਪਾਂ। ਕਿ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ।